ਵਿਗਿਆਨੀਆਂ ਦੇ ਵੱਲੋਂ ਇੱਕ ਅਜਿਹੀ ਦਵਾਈ ਦੀ ਖੋਜ ਕੀਤੀ ਗਈ ਹੈ, ਜਿਸ ਦੀ ਮਦਦ ਦੇ ਨਾਲ ਸ਼ੂਗਰ ਦੀ ਬਿਮਾਰੀ ਨੂੰ ਜੜ੍ਹੋਂ ਖਤਮ ਕੀਤਾ ਜਾਵੇਗਾ। ਸਾਇੰਸ ਟ੍ਰਾਂਸਲੇਸ਼ਨ ਮੈਡੀਕਲ ਜਰਨਲ ਨੇ ਇੱਕ ਖੋਜ ਕੀਤੀ ਹੈ, ਜਿਸ ਦੇ ਵਿੱਚ ਕ੍ਰਾਂਤੀਕਾਰੀ ਡਰੱਗ ਥੈਰੇਪੀ, ਜੋ ਕਿ ਪੈਨਕ੍ਰੀਆ ਦੇ ਵਿੱਚ ਬੀਟਾ ਸੈੱਲਾਂ ਨੂੰ ਸਰਗਰਮ ਕਰਕੇ ਇਨਸੂਲਿਨ ਦੇ ਉਤਪਾਦਨ ਨੂੰ ਵਧਾ ਦਿੰਦੀ ਹੈ। ਇਸ ਦੇ ਨਾਲ ਇਨਸੂਲਿਨ ਦਾ ਉਤਪਾਦਨ ਜੋ ਹੈ 700% ਤੱਕ ਵੱਧ ਜਾਂਦਾ ਹੈ। ਇਸ ਦੇ ਨਾਲ ਦੁਨੀਆ ਭਰ ਦੇ ਵਿੱਚ ਕਰੋੜਾਂ ਹੀ ਲੋਕਾਂ ਨੂੰ ਸ਼ੂਗਰ ਦੀ ਬਿਮਾਰੀ ਤੋਂ ਰਾਹਤ ਮਿਲੇਗੀ, ਜੋ ਹੁਣ ਤੱਕ ਮੰਨਿਆ ਜਾਂਦਾ ਸੀ ਕਿ ਇਸ ਬਿਮਾਰੀ ਨੂੰ ਪੁੱਠਾ ਨਹੀਂ ਮੋੜਿਆ ਜਾ ਸਕਦਾ ਜਾਂ ਇਸ ਬਿਮਾਰੀ ਨੂੰ ਪੂਰੇ ਤਰੀਕੇ ਨਾਲ ਸਹੀ ਨਹੀਂ ਕੀਤਾ ਜਾ ਸਕਦਾ, ਪਰ ਇਸ ਖੋਜ ਦੇ ਨਾਲ ਇਸ ਬਿਮਾਰੀ ਨੂੰ ਇਸ ਥੈਰੇਪੀ ਦੇ ਨਾਲ ਸ਼ੂਗਰ ਨੂੰ ਜੜ੍ਹੋਂ ਖਤਮ ਕੀਤਾ ਜਾ ਸਕਦਾ ਹੈ। ਇਹ ਥੈਰੇਪੀ ਜੋ ਕਿ ਪਹਿਲਾਂ ਚੂਹਿਆਂ ਦੇ ਉੱਤੇ ਐਕਸਪੈਰੀਮੈਂਟ ਕੀਤਾ ਗਿਆ ਸੀ, ਜੋ ਕਿ 100% ਤੱਕ ਸਫਲ ਰਿਹਾ ਤੇ ਜੋ ਕਿ ਉਹਨੂੰ ਮਨੁੱਖਾਂ ਤੇ ਜੇਕਰ 100% ਸਫਲ ਰਹਿੰਦਾ ਹੈ ਤਾਂ ਕਰੋੜਾਂ ਹੀ ਲੋਕ ਇਸ ਤੋਂ ਰਾਹਤ ਪਾਣਗੇ। ਸੋ ਪੈਨਕ੍ਰੀਆ ਦੇ ਵਿੱਚ ਬੀਟਾ ਸੈੱਲ ਸਹੀ ਤਰੀਕੇ ਦੇ ਨਾਲ ਇਨਸੂਲਿਨ ਦਾ ਜਦੋਂ ਉਤਪਾਦਨ ਕਰਦੇ ਹਨ ਤੇ ਜਦੋਂ ਪੈਨਕ੍ਰੀਆ ਸਿਹਤਮੰਦ ਹੁੰਦਾ ਵਾ, ਪਰ ਜਦੋਂ ਪੈਨਕ੍ਰੀਆ ਸਿਹਤਮੰਦ ਨਹੀਂ ਹੁੰਦਾ, ਸੈੱਲ ਖਰਾਬ ਹੋ ਜਾਂਦੇ ਹਨ, ਤਾਂ ਇਨਸੂਲਿਨ ਦਾ ਉਤਪਾਦਨ ਸਰੀਰ ਦੇ ਵਿੱਚ ਘਟ ਜਾਂਦਾ ਹੈ। ਆਮ ਤੌਰ ਤੇ ਬੀਟਾ ਸੈੱਲ ਜੋ ਕਿ ਖਰਾਬ ਹੋ ਜਾਂਦੇ ਹਨ ਜਾਂ ਕੰਮ ਨਹੀਂ ਕਰਦੇ, ਜਿਸ ਕਰਕੇ ਡਾਇਬਟੀਜ਼ ਦੀ ਬਿਮਾਰੀ ਹੋ ਜਾਂਦੀ ਹੈ ਤੇ ਆਉਂਦਿਆਂ ਹੀ ਕਾਰਨ ਇਸ ਦੇ ਹੀ ਕਾਰਨ ਖਤਰਨਾਕ ਬਿਮਾਰੀ ਜੋ ਕਿ ਡਾਇਬਟੀਜ਼ ਸ਼ੂਗਰ ਜੋ ਕਿ ਲੋਕਾਂ ਨੂੰ ਪੀੜਿਤ ਕਰਦੀ ਹੈ। ਜਾਂਦੇ ਹੋਏ ਜੋ ਰੋਜ਼ਾਨਾ ਇਨਸੂਲਿਨ ਹੈ ਜੋ ਲੈਣਾ ਪੈਂਦਾ ਹੈ, ਬੀਟਾ ਸੈੱਲਾਂ ਨੂੰ ਸਰਗਰਮ ਕਰਨ ਦੇ ਵਿੱਚ ਨਵੀਂ ਜੋ ਖੋਜ ਹੈ ਕੀਤੀ ਗਈ ਹੈ। ਪਿਛਲੇ ਕਈ ਸਾਲਾਂ ਤੋਂ ਇਹ ਖੋਜ ਕੀਤੀ ਜਾ ਰਹੀ ਹੈ। ਸੋ ਇੱਕ ਨਵੀਂ ਖੋਜ ਜੋ ਵਿਕਸਿਤ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨੂੰ ਬੀਟਾ ਸੈੱਲਾਂ ਨੂੰ ਸਰਗਰਮ ਕੀਤਾ ਸਕੇਗਾ। ਜੇਕਰ ਬੀਟਾ ਸੈੱਲਾਂ ਦੇ ਵਿੱਚ 700% ਵਾਧਾ ਹੁੰਦਾ ਹੈ ਤਾਂ ਇਸ ਦੇ ਵਿੱਚ ਲੋਕਾਂ ਨੂੰ ਕਾਫੀ ਰਾਹਤ ਮਿਲੇਗੀ। ਅਧਿਐਨ ਦੇ ਵਿੱਚ ਬੀਟਾ ਸੈੱਲਾਂ ਨੂੰ ਦਵਾਈਆਂ ਦੇ ਜ਼ਰੀਏ ਸਰੀਰ ਦੇ ਅੰਦਰ ਆਪ ਬਣਾਉਣਾ ਸ਼ੁਰੂ ਹੋ ਜਾਂਦੇ ਹਨ, ਜੋ ਕਿ 3 ਮਹੀਨਿਆਂ ਦੇ ਅੰਦਰ ਇਨਸੂਲਿਨ ਦੇ ਉਤਪਾਦਨ ਨੂੰ ਸ਼ੁਰੂ ਕਰ ਦਿੰਦੇ ਹਨ ਅਤੇ ਇਨਸੂਲਿਨ ਹੈ ਜੋ ਖੁਦ ਹੀ ਇਹ ਜੋ ਸਹੀ ਤਰੀਕੇ ਦੇ ਨਾਲ ਬਣਨ ਲੱਗ ਜਾਂਦਾ ਹੈ। ਸੋ ਇਸ ਦੇ ਵਿੱਚ ਦਵਾਈਆਂ ਹਨ ਜੋ ਕਿ ਹਾਰਮੀਨ, ਜੋ ਕਿ ਇੱਕ ਕੁਦਰਤੀ ਮਿਸ਼ਰਣ ਹੈ ਜੋ ਕਿ ਖੁਦ ਪੌਦਿਆਂ ਤੋਂ ਨਿਕਲਦਾ ਹੈ। ਇਸ ਦੇ ਵਿੱਚ ਦੂਜੀਆਂ ਦਵਾਈਆਂ ਜੋ ਕਿ GLP-1 receptor ਹੈ, ਜੋ ਕਿ ਭਾਰ ਘਟਾਉਣ ਦੇ ਵਿੱਚ ਜੋ ਮਦਦਗਾਰ ਹੁੰਦੀ ਹੈ। ਸੋ ਇਸ ਦੇ ਨਾਲ ਜੋ ਕਈ ਜੋ ਦਵਾਈਆਂ ਨੇ ਜਿਸ ਦੀ ਮਦਦ ਦੇ ਨਾਲ ਇਨਸੂਲਿਨ ਦੇ ਉਤਪਾਦਨ ਨੂੰ ਵਧਾਇਆ ਜਾਵੇਗਾ। ਕੋਈ ਜੋ ਰਿਸਰਚ ਹੈ ਜਦੋਂ ਤੱਕ ਪੂਰੀ ਹੋਵੇਗੀ, ਚੂਹਿਆਂ ਦੇ ਉੱਤੇ ਸਫਲ ਜੋ ਇਹ ਸਫਲਤਾਪੂਰਵਕ ਐਕਸਪੈਰੀਮੈਂਟ ਵਿਗਿਆਨੀਆਂ ਨੇ ਕੀਤਾ ਹੈ। ਉਸ ਤੋਂ ਬਾਅਦ ਜਦੋਂ ਮਨੁੱਖ ਤੇ ਕੀਤਾ ਜਾਵੇਗਾ ਤਾਂ ਇਸ ਨੂੰ ਮਨੁੱਖ ਦੇ ਲਈ ਆਸਾਨ ਬਣਾ ਦਿੱਤਾ ਜਾਵੇਗਾ, ਮਨੁੱਖ ਦੇ ਲਈ ਜੋ ਕਾਫੀ ਹੀ ਲਾਭਦਾਇਕ ਹੋਵੇਗੀ। ਲਗਭਗ 700% ਵਾਧਾ ਜੋ ਇਨਸੂਲਿਨ ਦੇ ਵਿੱਚ ਹੋਵੇਗਾ, ਲਗਭਗ 3 ਮਹੀਨਿਆਂ ਦੇ ਵਿੱਚ ਇਹ 700% ਵਾਧਾ ਹੋਵੇਗਾ, ਜਿਸ ਦੇ ਨਾਲ ਦੁਨੀਆ ਭਰ ਦੇ ਵਿੱਚ ਕਰੋੜਾਂ ਹੀ ਲੋਕ ਜੋ ਕਿ ਡਾਇਬਟੀਜ਼ ਦੇ ਸ਼ਿਕਾਰ ਨੇ, ਜਿਨ੍ਹਾਂ ਨੂੰ ਡਾਇਬਟੀਜ਼ ਦੀ ਜੋ ਬਿਮਾਰੀ ਹੈ ਜੋ ਉਸ ਨੂੰ ਰਾਹਤ ਮਿਲੇਗੀ, ਲੋਕਾਂ ਨੂੰ ਇੱਕ ਨਵਾਂ ਜੀਵਨ ਮਿਲੇਗਾ, ਜਿਸ ਦੇ ਨਾਲ ਇਹ ਕਹਿ ਸਕਦੇ ਹਾਂ ਕਿ ਇੱਕ ਬੇਹੱਦ ਹੀ ਖਾਸ, ਜੋ ਬੇਹੱਦ ਹੀ ਇੱਕ ਵੱਡਾ ਐਕਸਪੈਰੀਮੈਂਟ ਹੈ, ਵੱਡਾ ਇੱਕ ਖੋਜ ਹੈ, ਜਿਸ ਨੇ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਇੱਕ ਜੋ ਬਿਮਾਰੀ ਡਾਇਬਟੀਜ਼, ਜੋ ਕਿ ਤੁਸੀਂ ਦੇਖਿਆ ਹੋਵੇਗਾ ਕਿ ਤੁਹਾਡੇ ਵੀ ਆਸ-ਪਾਸ ਕਿਸੇ ਨਾ ਕਿਸੇ ਵਿਅਕਤੀ ਨੂੰ ਜ਼ਰੂਰ ਹੋਵੇਗੀ, ਉਸ ਤੋਂ ਰਾਹਤ ਹੈ ਜੋ ਹੁਣ ਲੋਕਾਂ ਨੂੰ ਜ਼ਰੂਰ ਮਿਲੇਗੀ। ਵਿਗਿਆਨੀਆਂ ਦੇ ਵੱਲੋਂ ਇੱਕ ਅਜਿਹੀ ਦਵਾਈ ਦੀ ਖੋਜ ਕੀਤੀ ਗਈ ਹੈ ਜਿਸ ਦੀ ਮਦਦ ਦੇ ਨਾਲ ਸ਼ੂਗਰ ਦੀ ਬਿਮਾਰੀ ਨੂੰ ਜੜ੍ਹੋਂ ਖਤਮ ਕੀਤਾ ਜਾਵੇਗਾ। ਸਾਇੰਸ ਟਰਾਂਸਲੇਸ਼ਨ ਮੈਡੀਕਲ ਜਰਨਲ ਨੇ ਇੱਕ ਖੋਜ ਕੀਤੀ ਹੈ ਜਿਸ ਦੇ ਵਿੱਚ ਕ੍ਰਾਂਤੀਕਾਰੀ ਡਰੱਗ ਥੈਰੇਪੀ, ਜੋ ਕਿ ਪੈਨਕ੍ਰੀਆ ਦੇ ਵਿੱਚ ਬੀਟਾ ਸੈੱਲਾਂ ਨੂੰ ਸਰਗਰਮ ਕਰਕੇ ਇਨਸੂਲਿਨ ਦੇ ਉਤਪਾਦਨ ਨੂੰ ਵਧਾ ਦਿੰਦੀ ਹੈ। ਇਸ ਦੇ ਨਾਲ ਇਨਸੂਲਿਨ ਦਾ ਉਤਪਾਦਨ ਜੋ ਹੈ 700% ਤੱਕ ਵੱਧ ਜਾਂਦਾ ਹੈ। ਇਸ ਦੇ ਨਾਲ ਦੁਨੀਆ ਭਰ ਦੇ ਵਿੱਚ ਕਰੋੜਾਂ ਹੀ ਲੋਕਾਂ ਨੂੰ ਸ਼ੂਗਰ ਦੀ ਬਿਮਾਰੀ ਤੋਂ ਰਾਹਤ ਮਿਲੇਗੀ, ਜੋ ਹੁਣ ਤੱਕ ਮੰਨਿਆ ਜਾਂਦਾ ਸੀ ਕਿ ਇਸ ਬਿਮਾਰੀ ਨੂੰ ਪੁੱਠਾ ਨਹੀਂ ਮੋੜਿਆ ਜਾ ਸਕਦਾ ਜਾਂ ਇਸ ਬਿਮਾਰੀ ਨੂੰ ਪੂਰੇ ਤਰੀਕੇ ਨਾਲ ਸਹੀ ਨਹੀਂ ਕੀਤਾ ਜਾ ਸਕਦਾ, ਪਰ ਇਸ ਖੋਜ ਦੇ ਨਾਲ ਇਸ ਬਿਮਾਰੀ ਨੂੰ ਇਸ ਥੈਰੇਪੀ ਦੇ ਨਾਲ ਸ਼ੂਗਰ ਨੂੰ ਜੜ੍ਹੋਂ ਖਤਮ ਕੀਤਾ ਜਾ ਸਕਦਾ ਹੈ। ਇਹ ਥੈਰੇਪੀ ਜੋ ਕਿ ਪਹਿਲਾਂ ਚੂਹਿਆਂ ਦੇ ਉੱਤੇ ਐਕਸਪੈਰੀਮੈਂਟ ਕੀਤਾ ਗਿਆ ਸੀ, ਜੋ ਕਿ 100% ਤੱਕ ਸਫਲ ਰਿਹਾ ਤੇ ਜੋ ਕਿ ਉਹਨੂੰ ਮਨੁੱਖਾਂ ਤੇ ਜੇਕਰ 100% ਸਫਲ ਰਹਿੰਦਾ ਹੈ ਤਾਂ ਕਰੋੜਾਂ ਹੀ ਲੋਕ ਇਸ ਤੋਂ ਰਾਹਤ ਪਾਣਗੇ। ਸੋ ਪੈਨਕ੍ਰੀਆ ਦੇ ਵਿੱਚ ਬੀਟਾ ਸੈੱਲ ਸਹੀ ਤਰੀਕੇ ਦੇ ਨਾਲ ਇਨਸੂਲਿਨ ਦਾ ਜਦੋਂ ਉਤਪਾਦਨ ਕਰਦੇ ਹਨ ਤੇ ਜਦੋਂ ਪੈਨਕ੍ਰੀਆ ਸਿਹਤਮੰਦ ਹੁੰਦਾ ਵਾ, ਪਰ ਜਦੋਂ ਪੈਨਕ੍ਰੀਆ ਸਿਹਤਮੰਦ ਨਹੀਂ ਹੁੰਦਾ, ਸੈੱਲ ਖਰਾਬ ਹੋ ਜਾਂਦੇ ਹਨ, ਤਾਂ ਇਨਸੂਲਿਨ ਦਾ ਉਤਪਾਦਨ ਸਰੀਰ ਦੇ ਵਿੱਚ ਘਟ ਜਾਂਦਾ ਹੈ। ਆਮ ਤੌਰ ਤੇ ਬੀਟਾ ਸੈੱਲ ਜੋ ਕਿ ਖਰਾਬ ਹੋ ਜਾਂਦੇ ਹਨ ਜਾਂ ਕੰਮ ਨਹੀਂ ਕਰਦੇ, ਜਿਸ ਕਰਕੇ ਡਾਇਬਟੀਜ਼ ਦੀ ਬਿਮਾਰੀ ਹੋ ਜਾਂਦੀ ਹੈ ਤੇ ਆਉਂਦਿਆਂ ਹੀ ਕਾਰਨ, ਇਸ ਦੇ ਹੀ ਕਾਰਨ ਖਤਰਨਾਕ ਬਿਮਾਰੀ ਜੋ ਕਿ ਡਾਇਬਟੀਜ਼ ਸ਼ੂਗਰ ਜੋ ਕਿ ਲੋਕਾਂ ਨੂੰ ਪੀੜਿਤ ਕਰਦੀ ਹੈ। ਜਾਂਦੇ ਹੋਏ ਜੋ ਰੋਜ਼ਾਨਾ ਇਨਸੂਲਿਨ ਹੈ ਜੋ ਲੈਣਾ ਪੈਂਦਾ ਹੈ, ਬੀਟਾ ਸੈੱਲਾਂ ਨੂੰ ਸਰਗਰਮ ਕਰਨ ਦੇ ਵਿੱਚ ਨਵੀਂ ਜੋ ਖੋਜ ਹੈ ਕੀਤੀ ਗਈ ਹੈ, ਪਿਛਲੇ ਕਈ ਸਾਲਾਂ ਤੋਂ ਇਹ ਖੋਜ ਕੀਤੀ ਜਾ ਰਹੀ ਹੈ। ਸੋ ਇੱਕ ਨਵੀਂ ਖੋਜ ਜੋ ਵਿਕਸਿਤ ਕੀਤੀ ਗਈ ਹੈ ਜਿਸ ਦੇ ਵਿੱਚ ਉਹਨੂੰ ਬੀਟਾ ਸੈੱਲਾਂ ਨੂੰ ਸਰਗਰਮ ਕੀਤਾ ਸਕੇਗਾ। ਜੇਕਰ ਬੀਟਾ ਸੈੱਲਾਂ ਦੇ ਵਿੱਚ 700% ਵਾਧਾ ਹੁੰਦਾ ਹੈ ਤਾਂ ਇਸ ਦੇ ਵਿੱਚ ਲੋਕਾਂ ਨੂੰ ਕਾਫੀ ਰਾਹਤ ਮਿਲੇਗੀ। ਅਧਿਐਨ ਦੇ ਵਿੱਚ ਬੀਟਾ ਸੈੱਲਾਂ ਨੂੰ ਦਵਾਈਆਂ ਦੇ ਜ਼ਰੀਏ ਸਰੀਰ ਦੇ ਅੰਦਰ ਆਪ ਬਣਾਉਣਾ ਸ਼ੁਰੂ ਹੋ ਜਾਂਦੇ ਹਨ, ਜੋ ਕਿ 3 ਮਹੀਨਿਆਂ ਦੇ ਅੰਦਰ ਇਨਸੂਲਿਨ ਦੇ ਉਤਪਾਦਨ ਨੂੰ ਸ਼ੁਰੂ ਕਰ ਦਿੰਦੇ ਹਨ ਅਤੇ ਇਨਸੂਲਿਨ ਹੈ ਜੋ ਖੁਦ ਹੀ ਇਹ ਜੋ ਸਹੀ ਤਰੀਕੇ ਦੇ ਨਾਲ ਬਣਨ ਲੱਗ ਜਾਂਦਾ ਹੈ। ਸੋ ਇਸ ਦੇ ਵਿੱਚ ਦਵਾਈਆਂ ਹਨ ਜੋ ਕਿ ਹਾਰਮੀਨ, ਜੋ ਕਿ ਇੱਕ ਕੁਦਰਤੀ ਮਿਸ਼ਰਣ ਹੈ ਜੋ ਕਿ ਖੁਦ ਪੌਦਿਆਂ ਤੋਂ ਨਿਕਲਦਾ ਹੈ। ਇਸ ਦੇ ਵਿੱਚ ਦੂਜੀਆਂ ਦਵਾਈਆਂ ਜੋ ਕਿ GLP-1 receptor ਹੈ, ਜੋ ਕਿ ਭਾਰ ਘਟਾਉਣ ਦੇ ਵਿੱਚ ਜੋ ਮਦਦਗਾਰ ਹੁੰਦੀ ਹੈ। ਸੋ ਇਸ ਦੇ ਨਾਲ ਜੋ ਕਈ ਜੋ ਦਵਾਈਆਂ ਨੇ ਜਿਸ ਦੀ ਮਦਦ ਦੇ ਨਾਲ ਇਨਸੂਲਿਨ ਦੇ ਉਤਪਾਦਨ ਨੂੰ ਵਧਾਇਆ ਜਾਵੇਗਾ। ਕੋਈ ਜੋ ਰਿਸਰਚ ਹੈ ਜਦੋਂ ਤੱਕ ਪੂਰੀ ਹੋਵੇਗੀ, ਚੂਹਿਆਂ ਦੇ ਉੱਤੇ ਸਫਲ ਜੋ ਇਹ ਸਫਲਤਾਪੂਰਵਕ ਐਕਸਪੈਰੀਮੈਂਟ ਵਿਗਿਆਨੀਆਂ ਨੇ ਕੀਤਾ ਹੈ। ਉਸ ਤੋਂ ਬਾਅਦ ਜਦੋਂ ਮਨੁੱਖ ਤੇ ਕੀਤਾ ਜਾਵੇਗਾ ਤਾਂ ਇਸ ਨੂੰ ਮਨੁੱਖ ਦੇ ਲਈ ਆਸਾਨ ਬਣਾ ਦਿੱਤਾ ਜਾਵੇਗਾ, ਮਨੁੱਖ ਦੇ ਲਈ ਜੋ ਕਾਫੀ ਹੀ ਲਾਭਦਾਇਕ ਹੋਵੇਗੀ। ਲਗਭਗ 700% ਵਾਧਾ ਜੋ ਇਨਸੂਲਿਨ ਦੇ ਵਿੱਚ ਹੋਵੇਗਾ, ਲਗਭਗ 3 ਮਹੀਨਿਆਂ ਦੇ ਵਿੱਚ ਇਹ 700% ਵਾਧਾ ਹੋਵੇਗਾ, ਜਿਸ ਦੇ ਨਾਲ ਦੁਨੀਆ ਭਰ ਦੇ ਵਿੱਚ ਕਰੋੜਾਂ ਹੀ ਲੋਕ ਜੋ ਕਿ ਡਾਇਬਟੀਜ਼ ਦੇ ਸ਼ਿਕਾਰ ਨੇ, ਜਿਨ੍ਹਾਂ ਨੂੰ ਡਾਇਬਟੀਜ਼ ਦੀ ਜੋ ਬਿਮਾਰੀ ਹੈ, ਜੋ ਉਸ ਨੂੰ ਰਾਹਤ ਮਿਲੇਗੀ, ਲੋਕਾਂ ਨੂੰ ਇੱਕ ਨਵਾਂ ਜੀਵਨ ਮਿਲੇਗਾ, ਜਿਸ ਦੇ ਨਾਲ ਇਹ ਕਹਿ ਸਕਦੇ ਹਾਂ ਕਿ ਇੱਕ ਬੇਹੱਦ ਹੀ ਖਾਸ, ਜੋ ਬੇਹੱਦ ਹੀ ਇੱਕ ਵੱਡਾ ਐਕਸਪੈਰੀਮੈਂਟ ਹੈ, ਵੱਡਾ ਇੱਕ ਖੋਜ ਹੈ, ਜਿਸ ਨੇ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਇੱਕ ਜੋ ਬਿਮਾਰੀ ਡਾਇਬਟੀਜ਼, ਜੋ ਕਿ ਤੁਸੀਂ ਦੇਖਿਆ ਹੋਵੇਗਾ ਕਿ ਤੁਹਾਡੇ ਵੀ ਆਸ-ਪਾਸ ਕਿਸੇ ਨਾ ਕਿਸੇ ਵਿਅਕਤੀ ਨੂੰ ਜ਼ਰੂਰ ਹੋਵੇਗੀ, ਉਸ ਤੋਂ ਰਾਹਤ ਹੈ ਜੋ ਹੁਣ ਲੋਕਾਂ ਨੂੰ ਜ਼ਰੂਰ ਮਿਲੇਗੀ।